ਪ੍ਰਤੀਕ ਹੋਲਾ ਮਹਾਲਾ ਜਿਹਦੇ ਵਿੱਚ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਉੱਥੇ ਗਦਕੇ ਦੇ ਜਾਂ ਹੋਰ ਕੋਰਸਾਂ ਦੇ ਜੋਰ ਸਾਰੇ ਵਖਾਲਦਿਆਂ ਨੇ ਉਹ ਉੱਥੇ ਕੀਤਾ ਜਾਂਦਾ ਆ ਪਰ ਪਿਛਲੇ ਤਕਰੀਬਨ ਅੱਧੀ ਸਦੀ ਤੋਂ ਵੱਧ ਸਮਾਂ ਹੋ ਗਿਆ ਹੈ ਜਦੋਂ ਕੌਮਾਂ ਇਹਨਾਂ ਚੀਜ਼ਾਂ ਨੂੰ ਸਿਰਫ ਮੇਲਿਆਂ ਤੱਕ ਸੀਮਤ ਕਰਕੇ ਵੇਖਦੀ ਪਈ ਆ ਪਰ ਸਾਡਾ ਮੰਨਣਾ ਹੈ ਕਿ ਇਹਨਾਂ ਨੂੰ ਮੇਲਿਆਂ ਤੋਂ ਗਾਂਹ ਜਿੰਨوں ਜਿਹੜੇ ਕਾਰਨਾ ਕਾਰਨ ਅਸਜ ਗੁਰਮਾਰਾ ਜੀ ਨੇ ਸਾਰੇ ਜੋੜ ਮੇਲ ਸ਼ੁਰੂ ਕੀਤੇ ਸੀ ਉਹਨਾਂ ਗੱਲਾਂ ਦੀ ਅਸਲੀ ਸਪਿਰਿਟ ਜਿਹੜੀ ਆ ਉਹ ਕੌਮ ਦੇ ਅੰਦਰ ਜਗਾਉਣੀ ਚਾਹੀਦੀ ਆ ਔਰ ਉਸੇ ਸਪਿਰਿਟ ਨੂੰ ਜਗਾਉਣ ਦੇ ਲਈ ਆਪਣੇ ਜੁਝਾਰੂ ਜੱਜ ਬਿਆਨ ਨੂੰ ਆਪਣੀ ਬਲੱਖਣ ਹੋਣ ਦਾ ਅਸਲੀ ਸਪਿਰਿਟ ਨੂੰ ਔਰ ਸਿੱਖ ਰਾਸ਼ਟਰ ਦੇ ਸੰਕਲਪ ਨੂੰ ਆਪਣੀ ਕੌਮ ਦੇ ਵਿੱਚ ਭਰਨ ਦੇ ਲਈ 13 ਤਰੀਕ ਨੂੰ ਦਲ ਖਾਲਸਾ ਵੱਲੋਂ ਹੁਸ਼ਿਆਰਪੁਰ ਤੋਂ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਤੱਕ ਕੇਸਗੜ੍ਹ ਦੀ ਲਲਕਾਰ ਨਾਮ ਦਾ ਮਾਰਚ ਕੀਤਾ ਜਾਏਗਾ ਇਹ ਮਾਰਚ ਹੁਸ਼ਿਆਰਪੁਰ ਤੋਂ 10 ਵਜੇ ਗੁਰਦੁਆਰਾ ਕਲਗੀਧਰ ਤੋਂ ਸ਼ੁਰੂ ਹੋਏਗਾ ਔਰ ਚੱਬੇਵਾਲ ਮਾਇਲਪੁਰ ਹੁੰਦਾ ਆ ਗੜ ਸ਼ੰਕਰ ਔਰ ਗੜ ਸ਼ੰਕਰ ਤੋਂ ਫਿਰ ਆਨੰਦਪੁਰ ਸਾਹਿਬ ਰਾਹ ਰਸਤੇ ਦੇ ਵਿੱਚ ਜਿੱਥੇ ਜਿੱਥੇ ਕ੍ਰੀਮਪੁਰ ਪੋਜੇਵਾਲ ਔਰ ਜਿਹੜਾ ਮਜਾਰਾ ਪਿੰਡ ਆ ਇਹਨਾਂ ਦੇ ਜਿੰਨੇ ਲੰਗਰ ਨੇ ਜਾਂ ਜਿੱਥੇ ਜਿੱਥੇ ਸੰਗਤ ਜੁੜਦੀ ਆ ਉੱਥੇ ਰੁਕਦਾ ਆ ਫੜਾ ਕਰਦਾ ਆ ਸ਼ਾਮ ਨੂੰ ਆਨੰਦਪੁਰ ਸਾਹਿਬ ਪਹੁੰਚੇਗਾ ਜਿੱਥੇ ਤੱਕ ਸ੍ਰੀ ਕੇਸਗੜ ਸਾਹਿਬ ਦੇ ਉੱਤੇ ਅਰਦਾਸ ਕੀਤੀ ਜਾਏਗੀ ਔਰ ਇਹ ਮਾਰਚ ਭਾਈ ਬਲਜਿੰਦਰ ਸਿੰਘ ਜ਼ਿਲ੍ਹਾ ਜੱਜਦਾਰ ਖੁਸ਼ਿਆਰ ਪਰ ਔਰ ਭਾਈ ਦਲਬਖ ਸਿੰਘ ਜ਼ਿਲ੍ਹਾ ਜੱਜਦਾਰ ਗਰਦਾਸਪੁਰ ਇਹਨਾਂ ਦੋਨਾਂ ਦੀ ਅਗਵਾਈ ਦੇ ਵਿੱਚ ਕੀਤਾ ਜਾਏਗਾ ਜਿਹਦੇ ਵਿੱਚ ਨੌਜਵਾਨਾਂ ਨੂੰ ਅਸੀਂ ਵੱਡੀ ਗਿਣਤੀ ਦੇ ਵਿੱਚ ਪਹੁੰਚਣ ਦੀ ਅਪੀਲ ਕਰਦੇ ਹਾਂ ਔਰ ਉੱਥੇ ਸੰਤਾਂ ਵੱਲੋਂ ਕਹਿ ਗਏ ਬਚਨ ਵੀ ਯਾਦ ਹੋਣਾ ਚਾਹੁੰਦੇ ਹਾਂ ਜਿੱਥੇ ਉਹ ਕਹਿੰਦੇ ਸੀ ਕਿ ਜੇ ਗੁਲਾਮੀ ਕੋਲੋਂ ਲਾਉਣੀ ਆ ਤਾਂ ਪਹਿਲਾਂ ਆਨੰਦਪੁਰ ਸਾਹਿਬ ਘਰੇ ਵੱਢਿਓ ਸੋ ਜਿਨ੍ਹਾਂ ਨੇ ਅਜੇ ਅਮਰਤਪਨ ਨਹੀਂ ਕੀਤਾ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਗੁਰੂ ਵਾਲੇ ਬਣ ਅਮਰਤ ਸ਼ਕਣ ਔਰ ਖਾਲਸਾ ਪੰਥ ਦਾ ਹਿੱਸਾ ਬਣ ਕੌਮ ਦਾ ਹਿੱਸਾ ਬਣ ਇਸ ਟਾਈਮ ਜਿਹੜਾ ਸਾਡਾ ਬਹੁਤ ਆਤ ਸਮਾਜ ਆ ਕੌਮ ਦਾ ਹਿੱਸਾ ਹੁੰਦਾ ਆ ਵੀ ਕੌਮ ਦਾ ਹਿੱਸਾ ਨਹੀਂਗਾ ਕਿਉਂਕਿ ਗੁਰਮਹਾਰਾਜ ਨੇ ਸਿੱਖ ਦੀ ਝੋਲੀ ਦੇ ਵਿੱਚ ਜਦੋਂ ਅੰਮ੍ਰਿਤ ਦੀ ਦਾਤ ਪਾਈ ਫਿਰ ਇੱਕ ਸੰਪੂਰਨ ਪੰਥ ਦਾ ਕੌਮ ਜੜੀ ਉਹ ਸਾਜੀ ਗਈ ਸੋ ਅਸੀਂ ਚਾਹੁੰਦੇ ਆ ਕਿ ਜਿਹੜੇ ਅਜੇ ਗੁਰੂ ਵਾਲੇ ਨਹੀਂ ਬਣੇ ਉਹ ਗੁਰੂ ਵਾਲੇ ਬਣ ਔਰ ਇਸ ਮਾਰਚ ਦਾ ਹਿੱਸਾ ਬਣੋ ਦੂਸਰਾ ਜਿਹੜਾ ਟੌਪਿਕ ਆ ਕੱਲ ਸ਼੍ਰੋਮਣੀ ਕਮੇਟੀ ਵੱਲੋਂ ਮੀਟਿੰਗ ਕਰਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਗਵੀਰ ਸਿੰਘ ਜੀ ਨੂੰ ਅਤੇ ਤਾਂ ਸ੍ਰੀ ਕੇਸਗੜ ਸਾਹਿਬ ਦੇ ਜਥੇਦਾਰ ਕੈਨੇ ਸੁਲਤਾਨ ਸਿੰਘ ਨੂੰ 파ਰਕ ਕੀਤਾ ਉਥੇ ਤੀਜਾ ਵੀ ਇੱਕ ਨਾਲ ਉਹਨਾਂ ਦੇ ਕੋਲ ਅਸਤੀਫਾ ਪਿਆ ਸੀ ਜਿਨ੍ਹਾਂ ਨੂੰ ਅੱਜ ਉਹਨਾਂ ਨੇ ਪੈਂਡਿੰਗ ਰੱਖ ਲਿਆ ਸ਼੍ਰੋਮਣੀ ਕਮੇਟੀ ਦੇ ਆਪਣੇ ਖੋਦੇ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਧਾਮੀ ਸਾਹਿਬ ਜੀ ਦਾ ਇਹਦੇ ਸਾਰੇ ਬਾਰੇ ਜਿਹੜੀ ਗੱਲ ਆ ਜੋ ਦਲ ਕਾਲ ਸਾਡਾ ਨਜ਼ਰੀਆ ਆ ਉਹ ਸਰਦਾਰ ਕਮਰਪਾਲ ਸਿੰਘ ਉਹ ਤੁਹਾਡੇ ਨਾਲ ਸਾਂਝੀ ਕਰਨਗੇ ਜੋ ਵੀ ਇਹਦਾ ਨਜ਼ਰੀਆ ਹੈ ਜੋ ਅਸੀਂ ਸੋਚਦੇ ਹਾਂ ਕਿ ਇਹਦਾ ਹੱਲ ਹੋਣਾ ਚਾਹੀਦਾ ਉਹ ਵੀ ਜਿਹੜਾ ਆ ਉਹ ਇੱਥੇ ਡਿਸਕਸ ਕੀਤਾ ਜਾਵੇਗਾ ਸੋ ਆਉਣ ਵਾਲੇ ਸਮੇਂ ਦੇ ਅੰਦਰ ਇਹਦੇ ਸਾਰੇ ਬਾਰੇ ਦੇ ਵਿੱਚ ਸਰਦਾਰ ਕੌਰਪਾਲ ਸਿੰਘ ਔਰ ਵਿੱਚ ਜਿੱਥੋਂ ਟੋੜ ਪੈਗੀ ਉੱਥੇ ਮੈਂ ਤੁਹਾਡੇ ਨੂੰ ਜਿਹੜਾ ਆ ਉਹ ਗੱਲਬਾਤ ਕਰਾਂਗਾ ਪਰ ਬਜਵੇਂ ਰੂਪ ਦੇ ਵਿੱਚ ਇੱਕ ਵਾਰ ਜੋ ਸਾਡਾ ਨਜ਼ਰੀਆ ਹੈ ਦਾਲ ਖਾਲਸਾ ਦਾ ਕੱਲ ਵਾਲੇ ਇਨਸੀਡੈਂਟ ਦੇ ਉੱਤੇ ਉਹ ਸਰਦਾਰ ਕੌਰਪਾਲ ਸਿੰਘ ਤੁਹਾਡੇ ਨਾਲ ਸਾਂਝਾ ਕਰਨ। ਕੱਲ 7 ਮਾਰਚ ਨੂੰ ਅੰਮ੍ਰਿਤਸਰ ਦੀ ਧਰਤੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤ੍ਰਮ ਕਮੇਟੀ ਨੇ ਇਕ ਆਪ ਖੁਦਰੇ ਬੰਦਾ ਮਜ਼ਾਰਾ ਕਰਦੇ ਹੋਏ ਤਖਤਾਂ ਦੇ ਜਥੇਦਾਰਾਂ ਨੂੰ ਸੇਵਾ ਮੁਕਤ ਕੀਤਾ ਅਕਾਲਪੁਰ ਸਾਹਿਬ ਦੇ ਜਥੇਦਾਰ ਤੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਦੋਨਾਂ ਨੂੰ ਸੇਵਾ ਮੁਕਤੀ ਕੱਲ ਦਿੱਤੀ ਗਈ ਹੈ ਔਰ ਇਹ ਜਬਰੀ ਸੇਵਾ ਮੁਕਤੀ ਇਸ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਵੀ ਇਸੇ ਤਰ੍ਹਾਂ ਫਾਰਕ ਕੀਤਾ ਗਿਆ ਸੀ ਸੇਵਾ ਤੋਂ ਪਹਿਲੀ ਵਾਰ ਤਾਂ ਨਹੀਂ ਹੋਇਆ ਕਿ ਜਥੇਦਾਰਾਂ ਨੂੰ ਬੇਇੱਜ਼ਤ ਕਰਕੇ ਅਪਮਾਨਿਤ ਕਰਕੇ ਸੇਵਾ ਮੁਕਤ ਕੀਤਾ ਗਿਆ ਇਸ ਤੋਂ ਪਹਿਲਾਂ ਭਾਈ ਰਣਜੀਤ ਸਿੰਘ ਗਿਆਨੀ ਜੁਗਿੰਦਰ ਸਿੰਘ ਵਦੰਤੀ ਜੀ ਭਾਈ ਜਸਬੀਰ ਸਿੰਘ ਰੋਡੇ ਔਰ ਹੋਰ ਵੀ ਜਿਹੜੇ ਜਥੇਦਾਰ ਸਾਹਿਬ ਸੀਗੇ ਤਖਤਾਂ ਦੇ ਉਹਨਾਂ ਨੂੰ ਇਸੇ ਤਰੀਕੇ ਦੇ ਨਾਲ ਅਪਮਾਨਿਤ ਕਰਕੇ ਰੁਸਵਾ ਕਰਕੇ ਕਾਰ ਭੇਜਿਆ ਗਿਆ ਸੀਗਾ اور ਲੰਮੇ ਸਮੇਂ ਤੋਂ ਕੌਮ ਇਸ ਦਾ ਕੋਈ ਪਰਮਾਨੈਂਟ ਹੱਲ ਲੱਭਣ ਦੀ ਤਲਾਸ਼ ਕਰਨ ਦੀ ਜद्दोजहद ਕਰ ਰਹੀ ਹੈ ਔਰ ਇਸ ਬਾਬਤ ਬਹੁਤ ਸਾਰੇ ਜਥੇਦਾਰ ਬਹੁਤ ਸਾਰੇ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰ ਪ੍ਰਧਾਨਾਂ ਨੂੰ ਕਿਹਾ ਗਿਆ ਬਹੁਤ ਵਾਰ ਇਸ ਬਾਬਤ ਮੈਮੋਰੰਡਮ ਦਿੱਤੇ ਗਏ ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਇਸ ਦਾ ਕੋਈ ਅਸਰ ਨਹੀਂ ਪਿਆ। ਔਰ ਉਹਦਾ ਕਾਰਨ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਲਾਉਣ ਵਾਲੀ ਜਿਹੜੀ ਅਕਾਲੀ ਪਾਰਟੀ ਅਕਾਲੀ ਦਲ ਹੈ ਉਹ ਆਪਣੀ ਮੋਨੋਪੋਲੀ ਜਿਹੜੀ ਹੈ ਜਥੇਦਾਰਾਂ ਦੇ ਉੱਤੋਂ ਖਤਮ ਨਹੀਂ ਕਰਨਾ ਚਾਹੁੰਦੀ। ਉਹ ਜਥੇਦਾਰਾਂ ਨੂੰ ਆਪਣੇ ਕੰਟਰੋਲ ਦੇ ਵਿੱਚ ਰੱਖਣ ਦੀ ਜਿਹੜੀ ਉਹਨਾਂ ਦੀ ਮਾਈਂਡ ਸੈਟ ਹੈ ਉਸੇ ਮਾਈਂਡ ਸੈਟ ਤਹਿਤ ਉਹ ਜਥੇਦਾਰਾਂ ਦੇ ਨਿਯੁਕਤੀ ਸੇਵਾ ਮੁਕਤੀ ਕਾਰਜ ਖੇਤਰ ਤੇ ਅਧਿਕਾਰ ਖੇਤਰ ਬਾਰੇ ਚੁੱਪ ਕੋਈ ਵਿਧਿ ਵਿਵਧਾਨ ਨਹੀਂ ਹੈ ਕੋਈ ਵੀ ਇਸ ਦੇ ਰੂਲਸ ਐਂਡ ਰੈਗੂਲੇਸ਼ਨਸ ਨਹੀਂ ਹੈ ਔਰ ਜੋ ਕੱਲ ਹੋਇਆ ਉਹ ਸਿੱਖ ਹਿਸਟਰੀ ਦੇ ਵਿੱਚ ਇੱਕ ਬਲੈਕ ਚੈਪਟਰ ਕਾਲਾ ਅਧਿਆਇ ਹੈ ਜੋ ਕੱਲ ਹੋਇਆ ਔਰ ਇਸ ਤਰ੍ਹਾਂ ਦੀਆਂ ਘਟਨਾਵਾਂ ਕੌਮ ਨੂੰ ਬਾਰ-ਬਾਰ ਸ਼ਰਮਸਾਰ ਕਰਦੀਆਂ ਆ ਰਹੀਆਂ ਨੇ ਔਰ ਅਸੀਂ ਸਮਝਦੇ ਹਾਂ ਕਿ ਇਹਦੀ ਬੁਨਿਆਦੀ ਜਿਹੜੀ ਗੱਲ ਇਹ ਹੈ ਕਿ ਵਿਧਿਵਿਦਾਨ ਤੇ ਸੇਵਾ ਨਿਯਮ ਦੀ ਅਨਹੋਂਦ ਤੇ ਅਜੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਉਸ ਦੇ ਜਿਹੜੇ ਆਕਾ ਨੇ ਪੋਲਿਟੀਕਲ ਆਕਾ ਸ਼੍ਰੋਮਣੀ ਕਾ ਲੀਦਲ ਉਹ ਇਸ ਪਾਸੇ ਧਿਆਨ ਦੇਣ ਨੂੰ ਤਿਆਰ ਨਹੀਂ ਹੈ ਔਰ ਬੜੀ ਬੇਸ਼ਰਮੀ ਦੇ ਨਾਲ ਕੱਲ ਉਹਨਾਂ ਨੇ ਆਪਣੀ ਹੈਂਕਰ ਤੇ ਹੌਮੇ ਦਾ ਮੁਜ਼ਹਿਰਾ ਕੀਤਾ ਪੂਰੀ ਤਾਨਾਸ਼ਾਹ ਤਰੀਕੇ ਦੇ ਨਾਲ ਕੱਲ ਜਥੇਦਾਰਾਂ ਨੂੰ ਲਾਇਆ ਗਿਆ 2 دسمبر ਨੂੰ ਆਪਣੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਸਾਥੀਆਂ ਸਮੇਤ ਆਪਣੇ ਪਹਿਲੇ ਗੁਨਾਹ ਤੇ ਮਾਫ ਕਰਵਾ ਲੇ ਪਰ ਅੱਗੋਂ ਨਵੇਂ ਗੁਨਾਹ ਕਰਨ ਦੇ ਰਾਹ ਪੈ ਗਿਆ। ਔਰ ਇਹ ਕੱਲ ਗੁਨਾਹ ਕੀਤਾ ਗੈਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੋਂ ਗੁਨਾਹ ਕਰਵਾਇਆ ਗਿਆ। ਔਰ ਜੋ ਕੱਲ ਹੋਇਆ ਇਸ ਦੇ ਉੱਤੇ ਕਲੀਅਰ ਕੱਟ ਸੁਖਬੀਰ ਸਿੰਘ ਬਾਦਲ ਤੇ ਉਹਦੀ ਜੁੰਡਲੀ ਦੀ ਛਾਪ ਨਜ਼ਰ ਆ ਰਹੀ ਹੈ। ਕਾਰਨ ਕੀ ਹੈ? ਇੱਕ ਤਾਂ ਬੜਾ ਸਿੱਧਾ ਕਾਰਨ ਹੈ ਜੋ ਹਰ ਸਿੱਖ ਨੂੰ ਸਮਝ ਵੀ ਪੈਂਦਾ ਔਰ ਉਹਨਾਂ ਨੂੰ ਅਕਾਲੀ ਦਲ ਦਾ ਜਿਹੜਾ ਪਿਛਲਾ ਇਤਿਹਾਸ ਹੈ ਉਹਦੇ ਬਾਰੇ ਵੀ ਪਤਾ ਕਿ 2 ਦਸੰਬਰ ਦੇ ਜਿਹੜੇ ਫੈਸਲੇ ਹੋਏ ਨੇ ਅਕਾਲ ਤਖਤ ਦੀ ਫਸੀਲ ਤੋਂ ਉਸ ਦੀ ਬਲੀ ਚੜਾਈ ਗਏ ਨੇ ਤਿੰਨੇ ਜਫੇਦਾਰ ਗਿਆਨੀ ਹਰਪ੍ਰੀਤ ਸਿੰਘ ਗਿਆਨੀ ਰਗਵੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਤਿੰਨਾਂ ਨੂੰ ਬਦਲੇ ਦੀ ਭਾਵਨਾ ਦੇ ਨਾਲ ਬਾਹਰ ਕੀਤਾ ਗਿਆ ਔਰ ਉਹਨਾਂ ਤੇ ਦੋਸ਼ ਬੜੇ ਬੇਬੁਨਿਆਦ ਹਲਕੇ ਦਰਜੇ ਦੇ ਔਰ ਮਨ ਘੜ ਤੋਂ ਨਾ ਦੇ ਉੱਤੇ ਲਾਏ ਗਏ ਇਹ ਸਾਰੇ ਦੋਸ਼ 2 ਦਸੰਬਰ ਤੋਂ ਪਹਿਲਾਂ ਕਿਸੇ ਜਥੇਦਾਰ ਦੇ ਵਿੱਚ ਅਕਾਲੀ ਦਲ ਨੂੰ ਨਹੀਂ ਦਿਖੇ ਸ਼੍ਰੋਮਣੀ ਕਮੇਟੀ ਨੂੰ ਨਹੀਂ ਦਿਖੇ 2 ਦਸੰਬਰ ਤੋਂ ਬਾਅਦ ਹੀ ਸਾਰੇ ਜਿਹੜੇ ਦੋਸ਼ ਨੇ ਜਿਹੜੇ ਉਹਨਾਂ ਦੀਆਂ ਗਲਤੀਆਂ ਨੇ ਜਿਹੜੇ ਉਹਨਾਂ ਦੇ ਅਫਗੋ ਨੇ ਉਹ ਇਹਨਾਂ ਨੂੰ ਦਿਖਨੇ ਸ਼ੁਰੂ ਹੋਏ ਨੇ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੇ ਫੈਸਲੇ ਹੋਏ ਨੇ ਉਨੇ ਅਕਾਲ ਪੁਰਖ ਸਾਹਿਬ ਦੀ ਸਰਵੋੱਚਤਾ ਉਸ ਦੀ ਆਵਾ ਨੂੰ ਮੁੜ ਬਹਾਲ ਕੀਤਾ ਸੀ ਬਟ ਇਹ ਗੱਲ ਨਾਤਾ ਅਕਾਲੀ ਦਲ ਨੂੰ ਡਾਈਜੈਸਟ ਹੋਈ ਤੇ ਨਾ ਸੁਖਬੀਰ ਸਿੰਘ ਬਾਦਲ ਨੂੰ ਹੋਈ ਔਰ ਜੋ ਕੁਝ ਕੱਲ ਕੀਤਾ ਗਿਆ ਉਹ ਪੂਰੇ ਹੰਕਾਰ ਔਰ ਹਉਮੈ ਦੇ ਉੱਤੇ ਕੀਤਾ ਗਿਆ ਔਰ ਪੂਰੇ ਖਾਲਸਾ ਪੰਥ ਨੂੰ ਵੰਗਾਰ ਕੇ ਕੀਤਾ ਗਿਆ ਔਰ ਇਹ ਟਿੱਕ ਜਾਣ ਕੇ ਕੀਤਾ ਗਿਆ ਹੁਣ ਸਵਾਲ ਖਾਲਸਾ ਪੰਥ ਤੇ ਹੈ ਕਿ ਉਹਨੇ ਇਸ ਦਾ ਜਵਾਬ ਕਿਸ ਤਰੀਕੇ ਦੇ ਨਾਲ ਦੇਣਾ ਇਹ ਸਿਸਟਮ ਨੂੰ ਕਿਵੇਂ ਬਦਲਦਾ ਹੈ ਔਰ ਦੇਖੋ ਇੱਕ ਗਲ ਹੋ ਰਿਹਾ ਨਾਲ ਦੇ ਨਾਲ ਕੱਲ ਨਵੇਂ ਜਥੇਦਾਰ ਦੀ ਚੋਣ ਹੋਈ ਉਸੇ ਸਿਸਟਮ ਨੇ ਚੋਣ ਕੀਤੀ ਹੈ ਉਸੇ ਮਾਈਂਡਸੈਟ ਨੇ ਚੋਣ ਕੀਤੀ ਹੈ ਬਿਨਾ ਪੰਥ ਨੂੰ ਭਰੋਸੇ ਚ ਲਿਆ ਬਿਨਾ ਪੰਥ ਦੀ ਆਗਿਆ ਦੇ ਉਸੇ ਸਿਸਟਮ ਨੇ ਨਵਾਂ ਜਥੇਦਾਰ ਦੀ ਚੋਣ ਕੀਤੀ ਹੈ ਗਿਆਨੀ ਕੁਲਦੀਪ ਸਿੰਘ ਗਿਆਨੀ ਕੁਲਦੀਪ ਸਿੰਘ ਗੜਗਟ ਨੂੰ ਉਹਨਾਂ ਬਾਰੇ ਜੋ ਪੜਿਆ ਅਖਬਾਰ ਦੇ ਵਿੱਚ ਯੰਗ ਨੇ ਸਿੱਖ ਪ੍ਰਚਾਰਕ ਨੇ ਪੜ੍ਹੇ ਲਿਖੇ ਨੇ ਸਿੱਖ ਮਿਸ਼ਨਰੀ ਕਾਲਜ ਦੀ ਉਹਨਾਂ ਦੀ ਪੜ੍ਹਾਈ ਹੈ ਐਮਏ ਉਹਨਾਂ ਨੇ ਕੀਤੀ ਹੈ ਬਹੁਤ ਵਧੀਆ ਗੱਲ ਹੈ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ EMPLOYE ਨਹੀਂ ਹੈਗੇ ਵਧੀਆ ਗੱਲ ਹੈ ਇਹ ਚੰਗੀ ਗੱਲ ਹੈ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ EMPLOYE ਨਹੀਂ ਹੈਗੇ ਪੜੇ ਲਿਖੇ ਨੌਜਵਾਨ ਨੇ ਇਹ ਵੀ ਚੰਗੀ ਗੱਲ ਹੈ ਪਰ ਸਵਾਲ ਉਹਨਾਂ ਦੀ ਨਿਜੀ ਸ਼ਖਸੀਅਤ ਦਾ ਨਹੀਂ ਹੈ ਤੇ ਉਹ ਬਹੁਤ ਚੰਗੇ ਹੋ ਸਕਦੇ ਹਨ ਉਹ ਕੌਮ ਦੇ ਲਈ ਕੋਈ ਚੰਗਾ ਵੀ ਕਰ ਸਕਦੇ ਹਨ ਆਉਣ ਵਾਲੇ ਵਕਤ ਵਿੱਚ ਬਟ ਸਾਡੇ ਲਈ ਇੱਕ ਜਿਹੜਾ ਸਵਾਲ ਹੈ ਖੜਾ ਹੁੰਦਾ ਸਾਹਮਣੇ ਉਹ ਹੈ ਕਿ ਜਿਸ ਸਿਸਟਮ ਨੇ ਉਹਨਾਂ ਨੂੰ ਪੈਦਾ ਪੈਦਾ ਕੀਤਾ ਹੈ ਜਿਸ ਸਿਸਟਮ ਨੇ ਉਹਨਾਂ ਦੀ ਚੋਣ ਕੀਤੀ ਹੈ ਉਹ ਸਿਸਟਮ ਹਰ ਵਾਰ ਜਥੇਦਾਰਾਂ ਨੂੰ ਨਰਾਦਰ ਕਰਦਾ ਆ ਰਿਹਾ ਉਹਨਾਂ ਨੂੰ ਬੇਪੱਤ ਕਰਦਾ ਆ ਰਿਹਾ ਔਰ ਅਗਰ ਇਹਨਾਂ ਦੀ ਸ਼ਖਸੀਅਤ ਨਿਰਵਿਵਾਦਤ ਹੈ ਵੀ ਪਿਛੋਕੜ ਸਾਨੂੰ ਕੋਈ ਐਸੀ ਗੱਲ ਨਹੀਂ ਨਜ਼ਰ ਆਈ ਕਿ ਇਹਨਾਂ ਦੇ ਨਾਲ ਕੋਈ ਵਿਵਾਦ ਜੁੜਿਆ ਹੋਵੇ ਬਟ ਇਹਨਾਂ ਦੀ ਨਿਰਵਿਵਾਦਤ ਸ਼ਖਸੀਅਤ ਨੂੰ ਵੀ ਜਿਸ ਤਰੀਕੇ ਦੇ ਨਾਲ ਬਾਦਲ ਕਿਆ ਨੇ ਚੋਣ ਕੀਤੀ ਹੈ ਬਿਨਾ ਕੌਮ ਨੂੰ ਭਰੋਸੇ ਚ ਲਾਇਆ ਉਹਨਾਂ ਨੇ ਇਹਨਾਂ ਦੀ ਸ਼ਖਸੀਅਤ ਨੂੰ ਵੀ ਵਿਵਾਦਤ ਕਰ ਦਿੱਤਾ ਪਿਛਲੇ ਲੰਮੇ ਸਮੇਂ ਤੋਂ ਖਾਸ ਤੌਰ ਤੇ ਜਦੋਂ ਦਾ ਸਰਬਤ ਖਾਲਸਾ ਚੱਬੇ ਵਿਕੇ ਹੋਇਆ ਜਿਹੜਾ ਪੰਥ ਇਕੱਠ ਹੋਇਆ ਸੀ ਜਦੋਂ ਜਥੇਦਾਰ ਪੈਰਲਲ ਜਥੇਦਾਰ ਨਿਯੁਕਤ ਕੀਤੇ ਗਏ ਉਸ ਤੋਂ ਬਾਅਦ ਜਥੇਦਾਰਾਂ ਦੀ ਪਦਵੀ ਨੂੰ ਲੈ ਕੇ ਇੱਕ ਬਹੁਤ ਵੱਡਾ ਬਖੇੜਾ ਖੜਾ ਕੀਤਾ ਗਿਆ ਸੀ ਦੋ ਦੋ ਜਥੇਦਾਰ ਕੌਮ ਨੇ ਇੱਕੋ ਸਮੇਂ ਤੇ ਪ੍ਰਵਾਨ ਕੀਤੇ ਸੀਗੇ ਔਰ ਮੈਂ ਸਮਝਦਾ ਕਿ ਜਿਹੜੀ ਕੱਲ ਨਿਯੁਕਤੀ ਹੋਈ ਹੈ ਮੈਂ ਉਹਨਾਂ ਉਹਨਾਂ ਦੇ ਨਿੱਜੀ ਤੌਰ ਤੇ ਉਹਨਾਂ ਤੇ ਉੱਤੇ ਕੋਈ ਕਮੈਂਟ ਨਹੀਂ ਕਰ ਰਿਹਾ ਬਟ ਬਤੌਰ ਜਥੇਦਾਰ ਜਿਵੇਂ ਕਹ ਲੋ ਉਹਨਾਂ ਦੀ ਨਿਯੁਕਤੀ ਬਾਦਲਕਿਆ ਨੇ ਕੀਤੀ ਹੈ ਔਰ ਬਿਨਾ ਕਿਸੇ ਵਿਧਿ ਵਿਵਧਾਨ ਤੋਂ ਕੀਤੀ ਹੈ ਬਿਨਾ ਪੰਥ ਨੂੰ ਭਰੋਸੇ ਚਲੇ ਕੀਤੀ ਹੈ ਉਸ ਨਿਰਵਿਵਾਦ ਸਖਸ਼ੀਤ ਨੂੰ ਵੀ ਇਹਨਾਂ ਨੇ ਵਿਵਾਦਿਤ ਕਰ ਦਿੱਤਾ ਉਸ ਸਖਸ਼ੀਤ ਨੂੰ ਵੀ ਇੱਕ ਕੌਮ ਦੇ ਵੱਡੇ ਹਿੱਸੇ ਨੇ ਪ੍ਰਵਾਨ ਨਹੀਂ ਕਰਨਾ ਜਿਵੇਂ ਕਿ ਪਹਿਲੇ ਜਥੇਦਾਰ ਪ੍ਰਵਾਨ ਨਹੀਂ ਨਹੀਂ ਹੋ ਰਹੇ ਸੀਗੇ ਸੋ ਬਾਦਲਕਿਆ ਨੇ ਇੱਕ ਵਾਰ ਫਿਰ ਜਥੇਦਾਰਾਂ ਦੀ ਪਦਵੀ ਨੂੰ ਇੱਕ ਮਜ਼ਾਕ ਦਾ ਕੇਂਦਰ ਬਣਾ ਲਿਆ ਔਰ ਗਿਆਨੀ ਰਗਵੀਰ ਸਿੰਘ ਦੇ ਉੱਤੇ ਜਿਸ ਤਰੀਕੇ ਦੇ ਨਾਲ ਇਹ ਉਹਨਾਂ ਦੇ ਉੱਤੇ ਦੋਸ਼ ਲਾਏ ਗਏ ਨੇ ਉਹ ਨਾਲ ਦੇ ਨਾਲ ਹੈੱਡ ਗ੍ਰੰਥੀ ਦਰਬਾਰ ਸਾਹਿਬ ਵੀ ਨੇ ਔਰ ਦੇਖੋ ਜਥੇਦਾਰ ਦੀ ਪਦਵੀ ਤੋਂ ਫਾਰਕ ਕਰਨ ਲਈ ਉਹਨਾਂ ਨੂੰ ਕਿਹਾ ਗਿਆ ਕਿ ਹੀ ਇਜ਼ ਅਨਫਿਟ ਕਮਾਲ ਦੀ ਗੱਲ ਹੈ ਕਿ ਜਥੇਦਾਰ ਇਸੇ ਜਥੇਦਾਰ ਰਗਵੀਰ ਸਿੰਘ ਨੇ ਅਕਾਲ ਤਖਤ ਦੀ ਫਸੀਲ ਤੋਂ ਅਕਾਲੀਆਂ ਨੂੰ ਪੋਲਿਟੀਕਲੀ ਅਨਫਿਟ ਘਰਾੜ ਦਿੱਤਾ ਸੀ ਤੇ ਜਿਹੜੇ ਪੋਲਿਟੀਕਲੀ ਅਨਫਿਟ ਨੇ ਉਹਨਾਂ ਨੇ ਜਥੇਦਾਰ ਨੂੰ ਅਨਫਿਟ ਘਰਾੜ ਦੇ ਕੇ ਬਾਅਦ ਬਾਰدار ਉਸਤਾ ਦਿਖਾ ਦਿੰਦਾ ਹੈ ਦੇਖੋ ਇਹ ਇਹ ਸਤੰਮ ਦੀ ਗੱਲ ਹੈ ਇਹ ਇਹ ਦੁਖਦਾਈ ਗੱਲ ਹੈ ਜਿਹੜੀ ਜਿਹੜੀ ਗੱਲ ਵਾਪਰੀ ਹੈ ਕੌਮ ਦੇ ਅਕੇ ਸੋ ਜਥੇਦਾਰ ਜਿਹੜੇ ਕਲ ਫਾਰਕ ਕੀਤੇ ਗਏ ਨੇ ਉਹ ਦਰਬਾਰ ਸਾਹਿਬ ਦੇ ਹੈਡ ਗ੍ਰੰਥੀ ਵੀ ਨੇ ਔਰ ਜੇ ਆ ਜੇਕਰ ਉਹ ਅਗਵਾਈ ਦੇ ਸਮਰੱਥ ਨਹੀਂ ਹੈ ਤੇ ਕੀ ਉਹ ਧਾਰਮਿਕ ਤੌਰ ਤੇ ਏਡੀ ਵੱਡੀ ਪਦਵੀ ਦੇ ਸਮਰੱਥ ਹਨ ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ ਸੋ ਸਵਾਲ ਇਹ ਹੈ ਕਿ ਗੱਲ ਅਸੀਂ ਫਿਰ ਉੱਥੇ ਆਉਨੇ ਆ ਕਿ ਜੋ ਗਲ ਸਿਸਟਮ ਵਾਪਰਿਆ ਹੈ ਇਹ ਸਿਸਟਮ ਬਹੁਤ ਦੇਰ ਤੋਂ ਰੱਦ ਹੋ ਚੁੱਕਾ ਹੈ ਇਹ ਸਿਸਟਮ ਨੂੰ ਲੋਕਾਂ ਨੇ ਪ੍ਰਵਾਨ ਨਹੀਂ ਕੀਤਾ ਇਸੇ ਕਰਕੇ ਹੀ ਜਥੇਦਾਰ ਦੀ ਪਦਵੀ ਪਿਛਲੇ ਬੜੀ ਦੇਰ ਤੋਂ ਵਿਵਾਦ ਚੱਲਦੀ ਆ ਰਹੀ ਹੈ ਔਰ ਗਿਆਨੀ ਗੁਰਵਚਨ ਸਿੰਘ ਗਿਆਨੀ ਪੂਰਨ ਸਿੰਘ ਉਹਨਾਂ ਦੇ ਕਈ ਫੈਸਲਿਆਂ ਨੇ ਬਹੁਤ ਵੱਡੇ ਬਖੇੜੇ ਖੜੇ ਕੀਤੇ ਨੇ ਔਰ ਬਹੁਤ ਦੇਰ ਤੋਂ ਕੌਮ ਇਸ ਗਲ ਨੂੰ ਤੋਬਾ ਕਰ ਚੁੱਕੀ ਹੈ ਕਿ ਅਸੀਂ ਇੱਕ ਪਾਰਟੀ ਵੱਲੋਂ ਤਾਪੇ ਗਏ ਜਥੇਦਾਰ ਪ੍ਰਵਾਨ ਨਹੀਂ ਕਰਨੇ ਕਿਉਂਕਿ ਜਥੇਦਾਰ ਦੇ ਜਿਹੜਾ ਫੈਸਲੇ ਨੇ ਜਥੇਦਾਰ ਦੇ ਜਿਹੜੇ ਆਦੇਸ਼ ਨੇ ਜਥੇਦਾਰ ਦੇ ਜਿਹੜੇ ਗੁਰਮਤੇ ਨੇ ਉਹ ਪੂਰੀ ਸਿੱਖ ਡਾਇਸਪੋਰਾ ਪੂਰੀ ਸਿੱਖ ਕੌਮ ਦੇ ਉੱਤੇ ਪ੍ਰਭਾਵਿਤ ਕਰਦੇ ਨੇ ਪੂਰੀ ਸਿੱਖ ਕੌਮ ਨੂੰ ਪਲਾਵੇ ਵਿੱਚ ਲੈਂਦੇ ਨੇ ਔਰ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਮਨਮਰਜ਼ੀ ਦੇ ਨਾਲ ਆਪ ਖੁਦਰੇਪਨ ਦੇ ਨਾਲ ਜਥੇਦਾਰਾਂ ਨੂੰ ਲਾ ਰਹੀ ਹੈ ਤੇ ਨਵੇਂ ਲਾ ਰਹੀ ਹੈ ਸੋ ਇਸ ਗੱਲ ਨੇ ਫਿਰ ਇੱਕ ਵਾਰ ਮੌਲ ਲਈ ਹੈ ਕਿ ਅਕਾਲੀ ਦਲ ਖਾਸ ਤੌਰ ਤੇ ਜਿਹੜਾ ਬਾਦਲ ਕਿਆਂ ਵਾਲਾ ਕਾਲੀ ਦੱਲਾ ਉਹਨੇ